ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਨੂੰ ਪਹਿਲਾਂ ਤਾਂ ਲੋਹੜੀ ਦੀਆਂ ਮੁਬਾਰਕਾਂ। ਅੱਜ ਲੋਹੜੀ ਦਾ ਦਿਨ ਆ ਇੱਥੇ ਤੇ ਇੰਡੀਆ 'ਚ ਤਾਂ ਰਾਤ ਹੋ ਗਈ, ਸ਼ਾਮ ਦਾ ਟਾਈਮ, ਲੋਹੜੀ ਹੋ ਹਟੀ। ਇੱਥੇ ਦਿਨ ਆ ਲੋਹੜੀ ਦਾ। ਦੇਖਦੇ ਆ ਉੱਧਰ ਗੁੜ ਜਾਂ ਰਿਉੜੀਆਂ। ਇਹ ਹੈਗਾ ਜੀ ਫਰੂਟੀਕੈਨਾ ਸਟੋਰ, ਜਿੱਥੋਂ ਪੰਜਾਬੀਆਂ ਦੀ ਹਰ ਚੀਜ਼ ਮਿਲਦੀ ਆ। ਆਹ ਦੇਖੋ, ਆਟਾ ਪਿਆ, ਮਸਾਲਾ ਕੁੱਟਣ ਵਾਲਾ ਸਮਾਨ ਪਿਆ, ਕੜਾਹੀਆਂ ਪਈਆਂ, ਉਹ ਮੰਜੇ ਪਏ ਆ, ਆਹ ਸਾਰੇ ਭਾਂਡੇ ਪਏ ਆ ਸਾਰੇ ਤਰ੍ਹਾਂ ਦੇ, ਆਹ ਝਾੜੂ, ਕਹੀਆਂ ਪਈਆਂ, ਦਾਤੀਆਂ ਪਈਆਂ ਜੀ। ਦੇਖੋ, ਹਰ ਚੀਜ਼ ਪਈ ਆ। ਹੁਣ ਦੇਖਦੇ ਆ ਜਿਹੜਾ ਸਮਾਨ ਲੈਣਾ, ਉਹ ਦੇਖਦੇ ਆ। ਗੁੜ ਪਿਆ ਜੀ, ਗੁੜ ਖੁੱਲ੍ਹਾ ਇੱਕ ਅਠਾਨਵੇਂ। ਆਹ ਡੱਬੇ ਆ ਸ਼ੱਕਰ ਦੇ ਪੰਜ ਨੜਿਨਵੇਂ ਦਾ। ਆਹ ਦੇਖੋ ਜੀ, ਮੰਜੇ ਪਏ, ਮੰਜੇ ਪਏ ਆ, ਪੀੜ੍ਹੀਆਂ ਪਈਆਂ, ਆਹ ਤਾਂਬੇ ਦੇ ਭਾਂਡੇ ਪਏ ਆ, ਆਹ ਜੋਤਾਂ ਪਈਆਂ, ਥਾਲ ਪਏ ਆ, ਹਰ ਚੀਜ਼ ਪਈ ਹੈ। ਕੋਈ ਚੀਜ਼ ਨਹੀਂ ਹੈ ਜਿਹੜੀ ਇੰਡੀਆ ਤੋਂ ਲਿਆਉਣੀ ਪਵੇ। ਆਹ ਦੇਖੋ, ਛੋਟੇ ਛੋਟੇ, ਪਰ ਹੁੰਦੇ ਮਹਿੰਗੇ ਆ। ਆਹ ਦੇਖੋ, ਪੱਥਰ ਦਾ ਬਾਈ ਡਾਲਰ ਦਾ। ਆਹ ਛੱਜ ਪਏ ਆ ਜੀ, ਚਕਲੇ ਵੇਲਣੇ, ਤਵੇ, ਆਹ ਆਟੇ ਦੀਆਂ ਬੋਰੀਆਂ ਪਈਆਂ ਇੱਧਰ। ਆਹ ਦੇਖਦੇ ਆ ਹੁਣ ਮੂੰਗਫਲੀ। ਭੀੜ ਬਹੁਤ ਆ ਜੀ ਅੱਜ ਇੱਥੇ ਲੋਹੜੀ ਕਰਕੇ। ਤੇ ਸਮਾਨ ਸਾਰਾ ਏ ਟੂ ਜ਼ੈਡ ਇੰਡੀਆ ਵਾਲਾ।
ਆਹ ਦੁੱਧ ਦੀਆਂ ਕੈਨਾਂ ਪਈਆਂ, ਲੱਸੀ ਪਈ ਆ, ਲੱਸੀ ਜਿਹੜੀ ਆਪਾਂ ਘਰੇ ਬਣਾ ਲੈਂਦੇ ਹਾਂ। ਵਿਪਿੰਗ ਕਰੀਮ, ਜਦੋਂ ਖੋਆ ਬਣਾਉਂਦੇ ਆ, ਖੋਆ ਇੱਥੇ ਗਾੜਾ ਹੁੰਦਾ, ਉਹਦੇ ਵਿੱਚ ਮਿਕਸ ਕਰ ਲਈਦੀ ਆ। ਆਹ ਮੱਖਣ ਪਿਆ ਜੀ, ਦਹੀਂ ਪਿਆ, ਆਹ ਪਨੀਰ ਪਿਆ, ਆਹ ਖਾਣ ਪੀਣ ਦਾ ਸਮਾਨ, ਬਿਸਕੁਟ ਵਗੈਰਾ, ਰਸ, ਬਿਸਕੁਟ। ਇਹ ਅਲੱਗ ਪੋਰਸ਼ਨ। ਹਰ ਚੀਜ਼ ਦੀ ਕੀਮਤ ਥੱਲੇ ਲਿਖੀ ਹੋਈ ਹੈ ਜੀ ਹੇਠਲੇ ਪਾਸੇ। ਉੱਪਰ ਚੀਜ਼ ਪਈ ਆ, ਜਿਵੇਂ ਆ ਚੌਲਾਂ ਦੀਆਂ ਪਈਆਂ, ਇਹਨਾਂ ਦੀ ਕੀਮਤ ਆ ਥੱਲੇ ਟੂ ਫੋਰਟੀ ਨਾਈਨ। ਆਹ ਪੀਨਟ ਲੱਡੂ, ਮੂੰਗਫਲੀ ਦੇ ਲੱਡੂ, ਇਹ ਇੱਕ ਨੜਿਨਵੇਂ ਡਾਲਰ ਦਾ ਐਡਾ ਕੁ ਪੈਕਟ ਆ, ਸੌ ਗ੍ਰਾਮ ਦਾ। ਆਹ ਤਿਲਾਂ ਦੇ ਲੱਡੂ ਪਏ ਆ, ਇਹ ਵੀ ਇੱਕ ਨੜਿਨਵੇਂ ਦਾ।
बस एक रख लिया ना अपने अपने मन का, बस ये रखो।
ਆਹ ਬ੍ਰੈਡ ਜੀ, ਆਹ ਲਿੱਜਤ ਪਾਪੜ ਦੋ ਉਣੰਜਾ ਦਾ ਇੱਕ ਪੈਕਟ। ਬ੍ਰੈਡ ਸਾਰੇ ਤਰ੍ਹਾਂ ਦੀ।
पापड़ है ना?
ਬੋਰਨਵੀਟਾ। ਤਕਰੀਬਨ ਆਪਣੇ ਪੰਜਾਬੀ ਇੱਥੇ ਜ਼ਿਆਦਾ ਆਉਂਦੇ ਆ ਜੀ, ਇੱਥੇ ਹਰ ਚੀਜ਼ ਮਿਲਦੀ ਆ। ਨਮਕੀਨ ਵਗੈਰਾ ਜਿਨ੍ਹਾਂ ਨੇ ਖੁੱਲ੍ਹਾ ਲੈਣਾ। ਆਹ ਫਰੀਜ਼ਰ, ਫਰੀਜ਼ਰ ਦੇ ਵਿੱਚ ਜੋ ਫਰੀਜ਼ ਕੀਤੀਆਂ ਹੋਈਆਂ ਚੀਜ਼ਾਂ ਪਈਆਂ ਜੀ। ਚਲੋ ਜੀ, ਆਪਾਂ ਹੁਣ ਜਾਣਾ ਗੁਰਦੁਆਰਾ ਸਾਹਿਬ। ਇਹ ਸੀ ਸਾਡਾ ਫਰੂਟੀ ਕੈਨਾ ਸਟੋਰ। ਹੁਣ ਆਪਾਂ ਬਲੌਗ ਬਸ ਕਰਦੇ ਹਾਂ। ਸਾ ਮੇਰੇ ਨਾ ਚੈਨਲ ਨੂੰ ਸ਼ੇਅਰ, ਲਾਈਕ ਅਤੇ ਸਬਸਕ੍ਰਾਈਬ ਕਰਿਓ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਹੁਣ ਤਾਂ ਇੰਡੀਆ ਵੀ ਇਸ ਤਰ੍ਹਾਂ ਦੇ ਸਟੋਰ ਬਣੇ ਹੋਏ ਆ, ਹੈ ਨਾ ਜੀ। ਚਲੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।